ਹਾਲਾਤ ਉੱਥੇ ਬਹੁਤ ਮਾੜੇ ਨੇ ਵੀ, ਰੋਟੀ ਖਾਣ ਪੀਣ ਦੇ ਬਹੁਤ ਮਾੜੇ ਹਾਲਾਤ ਨੇ ਵੀ। ਟਾਈਮ ਪਾਸ ਹੀ ਹੁੰਦਾ ਸੀ, ਗੁਜ਼ਾਰਾ ਹੀ ਕਰਦੇ ਸੀ ਮਾੜਾ ਮਾੜਾ। ਪੈਲੀ ਵੇਚੀ ਸੀਗੀ ਅਤੇ ਘਰ ਵੀ ਗਹਿਣੇ ਰੱਖਿਆ ਵਾ ਅਤੇ ਇੱਕ ਦੋ ਡੰਗਰ ਵੀ ਵੇਚੇ ਆ, ਰਿਸ਼ਤੇਦਾਰਾਂ ਤੋਂ ਵੀ ਫੜੇ ਨੇ ਵੀ ਇੱਦਾਂ ਕਰਕੇ ਸਾਰੇ ਪੈਸੇ ਪੂਰੇ ਹੋਏ ਆਪਣੇ।
ਨੌਜਵਾਨਾਂ ਤੋਂ ਕੁੱਟਮਾਰ ਵੀ ਕਰਦੇ ਰਹੇ, ਭੁੱਖੇ ਭਾਣੇ ਵੀ ਜਾਣਾ ਪਿਆ।
ਹਾਂਜੀ, ਜਾਣਾ ਪਿਆ, ਭੁੱਖੇ ਭਾਣੇ ਅਸੀਂ ਗਏ ਹਾਂ। ਕਈ ਰਾਤਾਂ ਭੁੱਖੇ ਵੀ ਰਾਤ ਜਾਂਦੇ ਰਹੇ ਹਾਂ, ਭੁੱਖੇ ਸੌਂਦੇ ਵੀ ਰਹੇ, ਜੰਗਲਾਂ 'ਚ ਵੀ ਸੁੱਤੇ ਹਾਂ ਕਈ ਕਈ ਦਿਨ। ਤਿੰਨ ਭਰਾ ਅਤੇ ਮੰਮੀ ਅਤੇ ਡੈਡੀ ਆ ਵੀ। ਭੈਣਾਂ ਦੇ ਵਿਆਹ ਕਰਨ ਵਾਲੇ ਪਏ, ਹਲੇ ਘਰ ਵੀ ਪਾਉਣ ਵਾਲਾ ਪਿਆ ਵਾ ਅਤੇ ਸਭ ਕੁਛ ਕਰਨ ਵਾਲਾ ਪਿਆ ਵੀ। ਹੁਣ ਦੇ ਟਾਈਮ 'ਚ ਤਾਂ ਸਭ ਕੁਛ ਖਤਮ ਹੋ ਗਿਆ ਵਾ। ਸਾਡੇ ਆਹ ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਰਹੀਆਂ, ਹੱਥਾਂ ਨੂੰ ਵੀ, ਲੱਕ ਨੂੰ ਸੰਗਲ ਬੰਨੇ ਸੀ ਵੀ ਹੱਥ ਇੱਥੋਂ ਐਂ ਹੀ ਹੁੰਦੇ ਸੀ, ਜ਼ਿਆਦਾ ਨਹੀਂ ਸੀ ਖੋਲ੍ਹਦੇ ਵੀ, ਜ਼ਿਆਦਾ ਹੱਥ ਪੈਰ ਸੁੱਜ ਗਏ ਸੀਗੇ ਇੰਨੇ ਕੁ, ਕਿਉਂਕਿ 3 ਦਿਨ ਲਗਾਤਾਰ ਹੱਥਕੜੀਆਂ ਬੰਨੀਆਂ ਰਹਿਣੀਆਂ, ਤੁਰਨਾ ਬੜਾ ਔਖਾ, ਇੱਕੇ ਸੀਟ 'ਤੇ ਬੈਠੇ ਰਹਿਣਾ ਜਹਾਜ਼ 'ਤੇ, ਲੱਕ ਵੀ ਸਾਡੇ ਦੁਖਣ ਲੱਗ ਪਈ। ਬਹੁਤ ਔਖੇ ਆਏ ਹਾਂ ਅਸੀਂ, ਨੰਗੇ ਸਿਰ ਹੀ ਆਏ ਹਾਂ।
ਦਸਤਾਰਾਂ ਵੀ ਲਾਤੀਆਂ?
ਹਾਂਜੀ, ਦਸਤਾਰਾਂ ਉਹਨਾਂ ਨੇ ਪਹਿਲੇ ਦਿਨ ਹੀ ਲਾਤੀਆਂ ਜਦੋਂ ਅਸੀਂ ਸਾਨੂੰ ਫੜਿਆ, ਗ੍ਰਿਫਤਾਰ ਕੀਤਾ ਪੁਲਿਸ ਨੇ, ਅਮਰੀਕਾ ਵਾਲੀ ਨੇ, ਤਾਂ ਉਹਦੇ ਸਾਡੇ ਸਾਰੇ ਕੱਪੜੇ ਲਵਾ ਤੇ ਸੀ, ਸਿਰ ਤੋਂ ਵੀ ਨੰਗੇ ਸੀ ਅਸੀਂ।
ਲਗਾਤਾਰ ਅਮਰੀਕਾ ਵੱਲੋਂ ਜਿਹੜੇ ਪੰਜਾਬੀ ਆ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ Moga ਦੇ ਹਲਕਾ ਧਰਮਕੋਟ ਦੇ ਪਿੰਡ ਪੰਡੋਰੀ ਅਰਾਈਆਂ ਦਾ ਵੀ ਇੱਕ ਜਸਵਿੰਦਰ ਸਿੰਘ ਨਾਂ ਦਾ ਜਿਹੜਾ ਨੌਜਵਾਨ ਸੀਗਾ, ਜਿਹੜਾ ਸੁਨਹਿਰੇ ਸੁਪਨੇ ਸਜਾ ਕੇ ਅਮਰੀਕਾ ਦੇ ਵਿੱਚ ਗਿਆ ਸੀ ਤੇ ਕੱਲ ਉਸ ਨੂੰ ਜਿਹੜਾ ਵਾਪਸ ਆਓ ਭੇਜਿਆ ਗਿਆ ਹੈ। ਅੱਜ ਗੱਲਬਾਤ ਕਰਾਂਗੇ ਜਿਹੜੇ ਪਿੰਡ ਵਾਸੀ ਨੇ ਤੇ ਮੋਤਬਰ ਵਿਅਕਤੀ ਨੇ ਜਿਹੜੇ ਡੀਐਸਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਨੇ ਏਜੰਟ ਦੇ ਖਿਲਾਫ, ਜਿਸ ਏਜੰਟ ਰਾਹੀਂ ਜਸਵਿੰਦਰ ਸਿੰਘ ਗਿਆ ਸੀਗਾ ਤੇ ਉਸ ਖਿਲਾਫ ਜਿਹੜੀ ਸ਼ਿਕਾਇਤ ਵੀ ਦੇਣ ਆਏ। ਜਸਵਿੰਦਰ ਸਿੰਘ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਜਸਵਿੰਦਰ ਸਿੰਘ, ਕਿੰਨੀ ਤਰੀਕ ਨੂੰ ਗਏ ਸੀ, ਕਿਸ ਤਰ੍ਹਾਂ ਦੇ ਜਿਹੜੇ ਉੱਥੇ ਹਾਲਾਤ ਰਹੇ ਆਪਣੇ?
ਮੈਂ 24 ਦਸੰਬਰ ਨੂੰ ਘਰੋਂ ਤੁਰਿਆ ਸੀਗਾ, 24 ਦਸੰਬਰ 2024 ਨੂੰ। ਹਾਲਾਤ ਉੱਥੇ ਬਹੁਤ ਮਾੜੇ ਨੇ ਵੀ, ਰੋਟੀ ਖਾਣ ਪੀਣ ਦੇ ਬਹੁਤ ਮਾੜੇ ਹਾਲਾਤ ਨੇ ਵੀ। ਟਾਈਮ ਪਾਸ ਹੀ ਹੁੰਦਾ ਸੀ, ਗੁਜ਼ਾਰਾ ਹੀ ਕਰਦੇ ਸੀ ਮਾੜਾ ਮਾੜਾ।
ਕੁੱਲ ਕਿੰਨੇ ਪੈਸੇ ਲਾਏ ਸੀ ਆਪਾਂ?
ਕੁੱਲ 44.5 ਕਿੱਲੇ, 45 ਲੱਖ ਰੁਪਏ ਲੱਗ ਹੀ ਗਿਆ ਸਾਡਾ।
ਅਰੇਂਜ ਕਿਵੇਂ ਕੀਤਾ ਸੀ ਪੈਸਿਆਂ ਦਾ?
ਅਤੇ ਅਸੀਂ 1.5 ਲੱਖ, 1.5 ਕਿੱਲਾ ਪੈਲੀ ਵੇਚੀ ਸੀਗੀ ਅਤੇ ਘਰ ਵੀ ਗਹਿਣੇ ਰੱਖਿਆ ਵਾ ਅਤੇ ਇੱਕ ਦੋ ਡੰਗਰ ਵੀ ਵੇਚੇ ਆ, ਰਿਸ਼ਤੇਦਾਰਾਂ ਤੋਂ ਵੀ ਫੜੇ ਨੇ ਵੀ ਇੱਦਾਂ ਕਰਕੇ ਸਾਰੇ ਪੈਸੇ ਪੂਰੇ ਹੋਏ ਆਪਣੇ।
ਜਦੋਂ ਏਜੰਟ ਨੇ ਭੇਜਿਆ ਸੀ ਕੀ ਕਿਹਾ ਸੀਗਾ, ਕਿਸ ਤਰ੍ਹਾਂ ਦਾ ਤੁਹਾਡੇ ਨਾਲ ਵਾਅਦਾ ਕੀਤਾ ਗਿਆ?
ਉਹਨੇ ਕਿਹਾ ਸੀ ਬਾਏ ਏਅਰ ਭੇਜਾਂਗੇ ਤੈਨੂੰ ਅਮਰੀਕਾ 'ਚ, ਪਰ ਬਾਏ ਏਅਰ ਨਹੀਂ ਭੇਜਿਆ, ਅੱਧ 'ਚ ਬਾਏ ਏਅਰ ਭੇਜਿਆ ਵਾ। ਬਾਕੀ ਉਹਨੇ ਫਿਰ ਮੈਨੂੰ ਜੰਗਲਾਂ ਜੁੰਗਲਾਂ ਰਾਹੀਂ ਗੱਡੀਆਂ ਗੁੱਡੀਆਂ 'ਤੇ ਭੇਜ ਦਿੱਤਾ ਵਾ, ਕਿਸ਼ਤੀਆਂ ਰਾਹੀਂ ਨਦੀਆਂ ਪਾਰ ਕਰਾਈਆਂ ਨੇ। ਵਾਅਦਾ ਨੇ ਦੂਜਾ ਕਿਤੇ, ਪਰ ਉਹ ਵਾਅਦੇ 'ਤੇ ਉਤਰਿਆ ਨਹੀਂ, ਖਰਾ ਨਹੀਂ ਉਤਰਿਆ ਉਹ।
ਜਸਵਿੰਦਰ, ਜਦੋਂ ਗਏ ਸੀਗੇ ਬਾਰਡਰ ਕ੍ਰਾਸ ਕੀਤੇ ਆ, ਕਾਫੀ ਦਿੱਕਤਾਂ ਵੀ ਆਈਆਂ ਹੋਣਗੀਆਂ, ਕਈ ਨੌਜਵਾਨਾਂ ਨੂੰ ਤਾਂ ਕੁੱਟਮਾਰ ਵੀ ਕਰਦੇ ਰਹੇ, ਭੁੱਖੇ ਭਾਣੇ ਵੀ ਜਾਣਾ ਪਿਆ।
ਹਾਂਜੀ, ਜਾਣਾ ਪਿਆ, ਭੁੱਖੇ ਭਾਣੇ ਅਸੀਂ ਗਏ ਹਾਂ। ਕਈ ਰਾਤਾਂ ਭੁੱਖੇ ਵੀ ਰਾਤ ਜਾਂਦੇ ਰਹੇ ਹਾਂ, ਭੁੱਖੇ ਸੌਂਦੇ ਵੀ ਰਹੇ, ਜੰਗਲਾਂ 'ਚ ਵੀ ਸੁੱਤੇ ਹਾਂ ਕਈ ਕਈ ਦਿਨ।
ਇੱਕੀ ਦਿਨ ਬਾਅਦ ਸ਼ੈੱਡਾਂ ਸ਼ੁੱਡਾਂ ਟੁੱਟੇ ਟੱਟੇ ਸ਼ੈੱਡ ਸੀ, ਉਹਨਾਂ ਥੱਲੇ ਵੀ ਸੌਣਾ ਪਿਆ ਸਾਨੂੰ ਮੀਂਹਾਂ ਦੇ ਵਿੱਚ। ਉਹ ਕਈ ਦਿਨ ਲਗਾਤਾਰ ਹਫ਼ਤਾ ਹਫ਼ਤਾ ਮੀਂਹ ਵੀ ਪੈਂਦੇ ਰਹਿੰਦੇ ਉੱਧਰ। ਅਤੇ ਬਸ ਭੁੱਖੇ ਤਿਹਾਏ ਅਤੇ ਸਾਨੂੰ ਜੰਗਲਾਂ 'ਚ ਕਈ ਵਾਰ ਰਹਿਣਾ ਪਿਆ ਸਾਨੂੰ।
ਏਜੰਟ ਕਿੱਥੋਂ ਦਾ, ਜਿਹੜੇ ਏਜੰਟ ਨੇ ਤੈਨੂੰ ਭੇਜਿਆ ਸੀਗਾ, ਕੀ ਕੰਮ ਕੀ ਕਰਦਾ ਉਹ, ਕਿਸ ਤਰ੍ਹਾਂ ਦਾ ਬੰਦਾ, ਉਹਦੇ ਨਾਲ ਕੋਈ ਗੱਲਬਾਤ ਹੋਈ? ਕੱਲ੍ਹ ਵੀ ਪਤਾ ਲੱਗਿਆ ਸੀ, ਤੁਸੀਂ ਕਿਹਾ ਸੀ ਉਹਦੇ ਨਾਲ ਰਾਬਤਾ ਕਾਇਮ ਅਸੀਂ ਕਰਨਾ, ਸਾਨੂੰ ਵਾਅਦਾ ਕੀਤਾ ਪੈਸੇ ਦੇਊਗਾ।
ਪਰ ਉਹਨੇ ਕੋਈ ਸਾਨੂੰ ਨਿਆਂ ਨਹੀਂ ਦਿੱਤਾ ਗਾ। ਮੈਂ ਲਾਗਲੇ ਪਿੰਡ ਦਾ ਹੀ ਆ, ਤੋਤੇਵਾਲ ਪਿੰਡ ਦਾ, ਸੁੱਖ ਗਿੱਲ ਉਹਦਾ ਨਾਮ ਆ, ਸੁੱਖ ਗਿੱਲ Moga ਦਾ ਉਹ।
ਅੱਛਾ।
ਤੋਤੇਵਾਲ ਪਿੰਡ ਉਹਦਾ।
ਤੇ ਅੱਜ ਫੋਨ ਲਾਇਆ ਕੋਈ?
ਨਹੀਂ, ਕੁਛ ਨਹੀਂ, ਉਹਨੇ ਚੱਕਿਆ ਹੀ ਨਹੀਂ ਫੋਨ, ਫੋਨ ਨਹੀਂ ਚੱਕਦਾ ਹੁਣ।
ਜਸਵਿੰਦਰ, ਪੈਸੇ ਕਾਫੀ ਜਿਹੜੇ ਵੱਡੀ ਅਮਾਉਂਟ ਸੀਗੀ, ਪਰਿਵਾਰ ਨੇ ਜਿਹੜੀ ਪੈਲੀ ਆ ਉਹ ਦਿੱਤੀ ਆ ਪਤਾ ਲੱਗਿਆ।
ਹਾਂਜੀ।
ਪੈਲੀ ਦੇਣੀ ਬਹੁਤ ਔਖੀ ਹੈ ਜਿਹੜੀ ਪਿਓ ਦਾਦਿਆਂ ਦੀ ਹੋਵੇ, ਤੇ ਅੱਜ ਘਰ ਦੇ ਵਿੱਚ ਕੁਛ ਵੀ ਨਹੀਂ ਰਹਿ ਗਿਆ। ਤੇ ਘਰ ਦੇ ਵਿੱਚ ਹੈ ਕੌਣ ਕੌਣ ਆ, ਪਤਾ ਲੱਗਿਆ ਕਬੀਲਦਾਰੀ ਵੀ ਬਹੁਤ ਵੱਡੀ ਪਈ ਆ ਜੀ, ਭੈਣਾਂ ਦੇ ਵਿਆਹ ਕਰਨ ਵਾਲੇ ਪਏ ਆ।
ਹਾਂਜੀ ਹਾਂਜੀ ਹਾਂਜੀ। ਵੀ ਦੋ ਭੈਣਾਂ ਨੇ ਅਤੇ ਅਸੀਂ ਤਿੰਨ ਭਰਾ ਅਤੇ ਮੰਮੀ ਅਤੇ ਡੈਡੀ ਆ। ਵੀ ਭੈਣਾਂ ਦੇ ਵਿਆਹ ਕਰਨ ਵਾਲੇ ਪਏ, ਹਲੇ ਘਰ ਵੀ ਪਾਉਣ ਵਾਲਾ ਪਿਆ ਵਾ ਅਤੇ ਸਭ ਕੁਛ ਕਰਨ ਵਾਲਾ ਪਿਆ ਵੀ ਹੁਣ ਦੇ ਟਾਈਮ 'ਚ ਤਾਂ ਸਭ ਕੁਛ ਖਤਮ ਹੋ ਗਿਆ ਵਾ। ਕਿਉਂਕਿ ਸਾਰਾ ਕਰਜ਼ਾ ਖੁਰਜ਼ਾ ਸਭ ਕੁਛ, ਘਰ ਵੀ ਗਹਿਣੇ ਰੱਖਤਾ ਵਾ, ਖਤਮ ਆ ਸਾਰਾ ਕੁਝ।
MLA ਸਾਹਿਬ ਆਏ ਸੀ ਅੱਜ, ਉਹਨਾਂ ਨੇ ਵੀ ਤੁਹਾਨੂੰ ਭਰੋਸਾ ਦਿੱਤਾ ਵੀ ਅਸੀਂ ਮਦਦ ਕਰਾਂਗੇ ਉਹਦੀ। ਲੱਗਦਾ ਕਿ ਵੀ ਏਜੰਟ ਖਿਲਾਫ ਕਾਰਵਾਈ ਹੋਊਗੀ, ਸਾਡੇ ਪੈਸੇ ਮਿਲਣਗੇ?
ਹਾਂਜੀ ਹਾਂਜੀ, MLA ਸਾਹਿਬ ਨੇ, ਆਪਣੇ ਪ੍ਰਧਾਨ ਸਾਹਿਬ ਵੀ ਨਾਲ ਹੋਏ, ਪਿੰਡ ਦੇ ਸਰਪੰਚ ਸਾਹਿਬ ਵੀ ਨਾਲ ਨੇ। ਸਾਰਿਆਂ ਨੇ ਸਾਨੂੰ ਭਰੋਸਾ ਦਵਾਇਆ, ਵਿਸ਼ਵਾਸ ਦਵਾਇਆ ਵੀ ਆਪਾਂ ਤੇਰੇ ਪੈਸੇ ਜ਼ਰੂਰ ਦਵਾਵਾਂਗੇ ਏਜੰਟ ਤੋਂ, ਸਾਰੇ ਦੇ ਸਾਰੇ ਪੈਸੇ ਜ਼ਰੂਰ ਦਵਾਵਾਂਗੇ। ਸਾਰਾ ਪਿੰਡ ਨਾਲ ਖੜ੍ਹਾ ਵਾ, ਪ੍ਰਧਾਨ ਸਾਹਿਬ ਆਪਣੇ ਨਾਲ ਆਏ ਨੇ ਸਾਰੇ ਅਤੇ ਪਿੰਡ ਦੇ ਸਰਪੰਚ ਵੀ ਨਾਲ ਆ, ਸਾਰੀ ਪੰਚਾਇਤ ਨਾਲ ਆਪਣੇ ਵੀ। ਉਹਨੇ ਪੂਰਾ ਵਿਸ਼ਵਾਸ ਦਵਾਇਆ ਵਾ ਅਤੇ ਲਾਡੀ ਢੋਸ MLA ਵੀ ਪੂਰਾ ਵਿਸ਼ਵਾਸ ਦਵਾ ਕੇ ਗਏ ਵੀ ਤੇਰੇ ਪੈਸੇ ਆਪਾਂ ਜ਼ਰੂਰ ਦਵਾਵਾਂਗੇ।
ਜਿਵੇਂ ਹੁਣ ਤੁਸੀਂ ਆਏ ਆ ਤਾਂ ਕਾਫੀ ਵੀਡੀਓ ਵਾਇਰਲ ਹੁੰਦੀਆਂ ਵੀ ਹੱਥ ਬੰਨੇ ਆ, ਬੇੜੀਆਂ ਲਾ ਕੇ ਲੈ ਕੇ ਆਉਂਦੇ ਆ, ਕੀ ਇਹ ਸੱਚਾਈ ਆ ਜਾਂ ਫਿਰ ਉੱਦਾਂ ਹੀ ਗੱਲਾਂ ਬਣਾਈਆਂ ਜਾ ਰਹੀਆਂ?
ਇਹ ਬਿਲਕੁਲ ਸੱਚਾਈ ਆ ਵੀ ਜਦੋਂ ਅਸੀਂ 3 ਦਿਨ ਜਹਾਜ਼ ਚੱਲਿਆ ਵਾ, ਤਿੰਨੇ ਦਿਨ ਹੀ ਸਾਡੇ ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਰਹੀਆਂ, ਹੱਥਾਂ ਨੂੰ ਵੀ, ਲੱਕ ਨੂੰ ਸੰਗਲ ਬੰਨੇ ਸੀ ਵੀ ਹੱਥ ਇੱਥੋਂ ਐਂ ਹੀ ਹੁੰਦੇ ਸੀ, ਜ਼ਿਆਦਾ ਨਹੀਂ ਸੀ ਖੋਲ੍ਹਦੇ ਵੀ ਜ਼ਿਆਦਾ ਹੱਥ ਪੈਰ ਸੁੱਜ ਗਏ ਸੀਗੇ ਇੰਨੇ ਕੁ, ਕਿਉਂਕਿ 3 ਦਿਨ ਲਗਾਤਾਰ ਹੱਥਕੜੀਆਂ ਬੰਨੀਆਂ ਰਹਿਣੀਆਂ, ਤੁਰਨਾ ਬੜਾ ਔਖਾ, ਇੱਕੇ ਸੀਟ 'ਤੇ ਬੈਠੇ ਰਹਿਣਾ ਜਹਾਜ਼ 'ਤੇ, ਲੱਕ ਵੀ ਸਾਡੇ ਦੁਖਣ ਲੱਗ ਪਈ, ਬਹੁਤ ਔਖੇ ਆਏ ਹਾਂ ਅਸੀਂ, ਨੰਗੇ ਸਿਰ ਹੀ ਆਏ ਹਾਂ।
ਦਸਤਾਰਾਂ ਵੀ ਲਾਤੀਆਂ?
ਹਾਂਜੀ, ਦਸਤਾਰਾਂ ਉਹਨਾਂ ਨੇ ਪਹਿਲੇ ਦਿਨ ਹੀ ਲਾਤੀਆਂ ਜਦੋਂ ਅਸੀਂ ਸਾਨੂੰ ਫੜਿਆ, ਗ੍ਰਿਫਤਾਰ ਕੀਤਾ ਪੁਲਿਸ ਨੇ, ਅਮਰੀਕਾ ਵਾਲੀ ਨੇ, ਤਾਂ ਉਹਦੇ ਸਾਡੇ ਸਾਰੇ ਕੱਪੜੇ ਲਵਾ ਤੇ ਸੀ, ਸਿਰ ਤੋਂ ਵੀ ਨੰਗੇ ਸੀ ਅਸੀਂ। ਤਾਂ ਉਨੇ ਦਿਨ ਅਸੀਂ ਸਿਰ ਤੋਂ ਨੰਗੇ ਰਹੇ ਹਾਂ, ਉੱਥੇ ਠੰਡੀਆਂ ਹਵਾਵਾਂ 'ਚ ਬੈਠੇ ਰਹੇ ਹਾਂ ਵੀ ਠੰਡ ਲੱਗਦੀ ਰਹਿੰਦੀ ਸੀ ਵੀ ਕਈ ਬੰਦੇ ਬਿਮਾਰ ਵੀ ਹੋਏ ਆ, ਦਵਾਈ ਦਿੰਦੇ ਸੀ ਪਰ ਮਨ ਸਮਝਾਉਣ ਨੂੰ ਸੀ ਦਵਾਈ, ਆਰਾਮ ਨਹੀਂ ਸੀ ਆਉਂਦਾ ਉਹਦੇ ਨਾਲ। ਅਤੇ ਉੱਤੋਂ AC ਵੀ ਚਲਾ ਜਾਂਦੇ ਰਹੇ, ਠੰਡੀਆਂ ਹਵਾਵਾਂ ਚੱਲਦੀਆਂ ਸੀਗੀਆਂ। ਅਤੇ ਉਵੇਂ ਅਸੀਂ ਨੰਗੇ ਸਿਰ ਹੀ ਆਏ ਹਾਂ ਅੰਮ੍ਰਿਤਸਰ ਏਅਰਪੋਰਟ ਤੱਕ, ਅਤੇ ਉੱਥੇ ਅਸੀਂ ਆਣ ਕੇ ਪਰਨੇ ਬੰਨੇ ਸਿਰ 'ਤੇ ਆਪੋ ਆਪਣੇ ਸਾਰੇ ਮੁੰਡਿਆਂ ਨੇ ਜਿਹੜੇ ਸੀ ਸਰਦਾਰ।
ਸਾਡੇ ਨਾਲ ਸਰਪੰਚ ਸਾਹਿਬ ਵੀ ਨੇ ਪਿੰਡ ਦੇ, ਜਿਹੜੇ ਜਸਵਿੰਦਰ ਨੂੰ ਲੈ ਕੇ ਵੀ ਆਏ ਆ, 2 ਦਿਨ ਹੋ ਗਏ ਪਰਿਵਾਰ ਦੇ ਨਾਲ। ਸਰਪੰਚ ਸਾਹਿਬ, ਕਾਫੀ ਜਿਹੜੇ ਪੈਸੇ ਸੀ ਪਰਿਵਾਰ ਨੇ ਲਾਏ ਆ, ਆਖਰ ਪੱਲੇ ਨਿਰਾਸ਼ਾ ਪਈ ਆ ਤੇ ਹਾਲਾਤ ਪਰਿਵਾਰ ਦੇ ਤੁਸੀਂ ਵੀ ਦੇਖਿਆ ਤੇ ਮੀਡੀਆ ਨੇ ਵੀ ਸਾਰੇ ਦੇਖਿਆ ਕਿ ਬਹੁਤ ਜਿਹੜੇ ਤਰਸਯੋਗ ਪਰਿਵਾਰ ਦੇ ਹਾਲਾਤ।
ਬਿਲਕੁਲ ਜੀ, ਇਸ ਪਰ ਬਹੁਤ ਸਧਾਰਨ ਗਰੀਬ ਪਰਿਵਾਰ ਸੀ ਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਇਹਨਾਂ ਤੋਂ ਛਾਣਬੀਨ ਤੋਂ ਬਾਅਦ ਪਤਾ ਲੱਗਿਆ ਕਿ ਪੈਸੇ ਦਿੱਤੇ ਕਿਸ ਨੂੰ ਸੀ, ਪੈਸੇ ਦਿੱਤੇ ਉਸ ਬੰਦੇ ਨੂੰ ਜਿਹੜਾ ਕੌਮੀ ਇਨਸਾਫ ਮੋਰਚਿਆਂ 'ਚ ਬੈਠਦਾ, ਕਿਸਾਨਾਂ ਦਾ ਮਸੀਹਾ ਕਹਾਉਂਦਾ, ਕਿਸਾਨਾਂ ਦਾ ਆਗੂ ਬਣਦਾ ਸਾਡੇ ਹਲਕੇ ਦਾ ਇੱਕ ਉਹ ਬੰਦਾ ਜਿਹੜਾ SKM 'ਚ ਵੀ ਆਪਦੀ ਯੂਨੀਅਨ ਨੂੰ ਸਾਂਝੀ ਚਲਾਉਂਦਾ ਤੇ ਪਰਦੇ ਦੇ ਪਿੱਛੇ ਇਹੋ ਜਿਹਾ ਸਧਾਰਨ ਜਿਹੜੇ ਸਾਡੇ ਪਿੰਡ ਦੇ ਕਿਸਾਨ ਨੇ ਉਹਨਾਂ ਨੂੰ ਮਾਰ ਕੇ ਰੱਖਤਾ ਉਸ ਬੰਦੇ ਨੇ। 1.5 ਕਿੱਲਾ ਜ਼ਮੀਨ ਸੀ ਬੰਦੇ ਦੇ ਕੋਲ, ਡੇਢ ਦੀ 1.5 ਕਿੱਲਾ ਜ਼ਮੀਨ ਵੀ ਵਿਕਾਤੀ, ਘਰ ਵੀ ਵਿਕਾਤਾ, ਮਾਲ ਡੰਗਰ ਵੀ ਵਿਕਾਤੇ, ਰਿਸ਼ਤੇਦਾਰਾਂ ਤੋਂ ਵੀ ਕਰਜ਼ਾ ਚੜ੍ਹਾਤਾ ਵਿਆਜੂ ਪੈਸਿਆਂ ਦਾ ਤੇ ਮੁੰਡਾ ਵੀ ਵਾਪਸ ਮੁੜ ਆਇਆ।
ਬਾਪੂ ਜੀ।
ਸੋ ਉਹ ਬਹੁਤ ਜਿਹੜਾ ਧੱਕਾ ਕੀਤਾ ਸਾਡੇ ਪਰਿਵਾਰ ਨਾਲ। ਉਹ ਏਜੰਟ ਵੀ ਇੱਥੋਂ ਸਾਡੇ ਏਰੀਏ ਦਾ ਹੀ ਹੈ, ਸੁੱਖ ਗਿੱਲ ਨਾਂ ਦਾ, ਜਿਹਨੇ ਇਹ ਸਾਰਾ ਕੰਮ ਕੀਤਾ। ਇਹਨਾਂ ਨੂੰ ਭੁਲੇਖੇ 'ਚ ਲੈ ਕੇ ਇਹਨਾਂ ਦੇ ਨਾਲ ਇੰਨੀ ਵੱਡੀ ਠੱਗੀ ਹੋਈ ਆ 45 ਲੱਖ ਦੀ। ਮੁੰਡਾ ਵੀ ਮੁੜ ਆਇਆ, ਸਾਰਾ ਘਰ ਬਾਰ ਰੁੜ ਗਿਆ, ਸਾਰੀ ਜ਼ਮੀਨ ਜਾਇਦਾਦ ਰੁੜ ਗਈ ਇਹਨਾਂ ਦੀ। ਸੋ
ਸਰਪੰਚ ਸਾਹਿਬ, ਕਬੀਲਦਾਰੀ ਬਹੁਤ ਵੱਡੀ ਪਈ ਆ, ਹਜੇ ਕੁੜੀਆਂ ਦੇ ਵਿਆਹ ਕਰਨ ਵਾਲੇ, ਕੁੜੀਆਂ ਵੀ ਬਰਾਬਰ ਦੀਆਂ ਨੇ। ਪਰਿਵਾਰ ਦੇ ਜਿਹੜੇ ਹਾਲਾਤ ਆ, ਜਿਹੜਾ ਘਰ ਆ, ਉਹ ਵੀ ਮੈਨੂੰ ਲੱਗਦਾ ਕਿ ਗਹਿਣੇ ਰੱਖ ਦਿੱਤਾ ਗਿਆ।
ਗਹਿਣੇ ਰੱਖ ਕੇ ਜੀ ਪਰਿਵਾਰ ਕਿਸੇ ਦੇ ਘਰੇ ਹੁਣ ਰਹਿ ਰਿਹਾ, ਮੁਹਤਾਜ ਹੈ। ਜ਼ਮੀਨ ਵੇਚ ਕੇ 2 ਮਹੀਨੇ ਪਹਿਲਾਂ ਜਿਹੜੀ ਪਿਤਾ ਪੁਰਖੀ ਜ਼ਮੀਨ ਸੀ, ਜਿਹੜੀ ਪਿਓ ਦਾਦਿਆਂ ਨੇ ਜਸਵਿੰਦਰ ਦੇ ਸਾਂਭ ਕੇ ਰੱਖੀ ਸੀ, ਉਹ ਜਸਵਿੰਦਰ ਨੂੰ ਸੈੱਟ ਕਰਨ ਦੇ ਚੱਕਰ ਵਿੱਚ ਉਸ ਏਜੰਟ ਨੇ ਉਹ ਜ਼ਮੀਨ ਵੀ ਵਿਕਾਤੀ। ਜਿਹੜੀ ਜ਼ਮੀਨ ਵੇਚੀ ਆ ਉਹ ਵੀ ਹੁਣ ਜਿਹੜਾ ਜਿਵੇਂ ਤਾਂ ਇੱਥੇ ਜਿਹੜਾ ਮਾਰਕੀਟ ਰੇਟ ਆ ਜ਼ਮੀਨ ਦਾ 34-35 ਲੱਖ ਕਿੱਲਾ, ਤੇ ਜਦੋਂ ਮਜਬੂਰੀ ਵਸ ਖੜ੍ਹੇ ਪੈਰ ਉਹਨੂੰ ਪੈਸਿਆਂ ਦੀ ਲੋੜ ਪਈ ਇਸ ਕਿਸਾਨ ਨੂੰ, ਤੇ ਇਹਨੇ 21 ਲੱਖ ਦੇ ਹਿਸਾਬ ਨਾਲ ਜ਼ਮੀਨ ਵੇਚ ਕੇ ਅੱਧ ਮੁੱਲ ਤੇ ਕੌਡੀਆਂ ਦੇ ਭਾਅ ਜ਼ਮੀਨ ਵੇਚ ਕੇ ਆਪਦੇ ਪੁੱਤ ਨੂੰ ਭੇਜਿਆ ਸੀ, ਪਰ ਐਡਾ ਵੱਡਾ ਧੋਖਾ ਹੋਇਆ। ਸੋ ਹੁਣ ਅਸੀਂ ਸਾਰੇ ਜਥੇਬੰਦੀਆਂ, ਸਾਰੇ ਲੀਡਰ ਸਾਹਿਬਾਨ, ਜਿਹੜੇ ਸਾਡੇ aam aadmi party ਦੇ MLA ਸਾਹਿਬ ਅੱਜ ਉਹ ਵੀ ਜਸਵਿੰਦਰ ਨੂੰ ਘਰੇ ਮਿਲ ਕੇ ਗਏ ਆ। ਅਸੀਂ ਸਾਰੇ, ਸਾਡੇ ਮੁੱਖ ਮੰਤਰੀ ਸਾਹਿਬ, ਜਿੰਨੇ ਵੀ ਅਸੀਂ ਸਾਡੀ ਪਾਰਟੀ ਵੱਲੋਂ, ਸਾਡੇ ਪਿੰਡ ਵੱਲੋਂ, ਸਾਡੀ ਪੰਚਾਇਤ ਵੱਲੋਂ, ਸਾਡੀ ਸਾਰੀ ਪੰਚਾਇਤ, ਸਾਰਾ ਨਗਰ, ਅਸੀਂ ਜਸਵਿੰਦਰ ਹੋਣਾ ਦੇ ਨਾਲ ਹਰ ਪੱਖ ਤੋਂ ਇਹਨਾਂ ਦੀ ਲੜਾਈ ਜਿਹੜੀ ਲੜਾਂਗੇ।
ਜਸਵਿੰਦਰ ਦੇ ਡੈਡੀ ਵੀ ਨਾਲ ਨੇ। ਬਾਪੂ ਜੀ, ਪੈਲੀ ਜਿਹੜੀ ਬਹੁਤ ਮੁਸ਼ਕਲ ਨਾਲ ਬਜ਼ੁਰਗਾਂ ਨੇ ਬਣਾਈ ਸੀ, ਪੁੱਤਾਂ ਦੀ ਖਾਤਰ ਕਹਿੰਦੇ ਮਾਂ-ਬਾਪ ਹਰੇਕ ਚੀਜ਼ ਕਰਦਾ, ਤੁਸੀਂ ਵੀ ਜਿਹੜਾ ਦਾਅ ਤੇ ਲਾਤੀ ਜਿਹੜੀ ਜ਼ਮੀਨ ਸੀ, ਪਰ ਨਿਰਾਸ਼ਾ ਪੱਲੇ ਪਈ ਆ।
ਹਾਂਜੀ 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 ਹਾਂਜੀ
ਹਾਲਾਤ ਕਾਫੀ ਹੈਰਾਨੀਜਨਕ ਕਰਦੇ।
ਹਾਂਜੀ ਹਾਂਜੀ। ਮੇਰੇ ਪਾਸ 1.5 ਕਿੱਲਾ ਜ਼ਮੀਨ ਸੀਗੀ ਅਤੇ ਮੈਂ ਸੋਚਿਆ ਵੀ ਚੱਲ ਮੇਰਾ ਵੱਡਾ ਪੁੱਤਰ ਹੈ, ਇਹਨੂੰ ਬਾਹਰ ਭੇਜ ਦਿੰਦਾ ਵਾਂ, ਅਤੇ ਘਰ ਵੀ ਗਹਿਣੇ ਪਾ ਕੇ ਉਹ ਵੀ ਪੈਸੇ ਲਾ ਤੇ ਦੋ ਡੰਗਰ ਵੇਚੇ ਆ ਅਤੇ ਮੇਰੇ ਪੱਲੇ ਕੁਛ ਨਹੀਂ ਪਿਆ ਗਾ। ਅਤੇ ਏਜੰਟ ਨੇ ਸਾਨੂੰ ਬਹੁਤ ਭਰੋਸਾ ਦਵਾਇਆ ਸੀ ਵੀ ਮੈਂ ਕੈਂਪ 'ਚ ਵੀ ਕਢਾਵਾਂਗਾ, ਸਾਰੇ ਪਾਸੇ ਕਢਾਵਾਂਗਾ, ਮੈਂ ਕੰਮ ਵੀ ਦਵਾਵਾਂਗਾ, ਪਰ ਇਹਨੇ ਸਾਡੇ 18 ਦਿਨਾਂ ਵਿੱਚ ਇਹਨੇ ਕੋਈ ਹੱਲ ਨਹੀਂ ਕੀਤਾ ਗਾ। ਅਤੇ ਮੇਰੀ ਰਿਕੁਐਸਟ ਇਹੋ ਹੀ ਮੈਨੂੰ ਇਨਸਾਫ ਦਵਾਇਆ ਜਾਵੇ। ਮੇਰੇ
ਜ਼ਮੀਨ ਹੁਣ ਕਿੰਨੀ ਰਹਿ ਗਈ ਤੁਹਾਡੇ ਕੋਲੇ? ਜਿਹੜਾ ਆਉਣ ਵਾਲਾ ਸਮਾਂ ਕਿਸ ਤੇ ਆਪਾਂ ਨਿਰਭਰ ਹਾਂ, ਕਿਹੜੀ ਚੀਜ਼ ਨਾਲ ਪਰਿਵਾਰ ਤੋਂ?
ਜ਼ਮੀਨ ਮੇਰੇ ਕੋਲ ਮਰਲਾ ਨਹੀਂ ਰਹਿ ਗਈ ਜੀ, ਘਰ ਵਾਲਾ ਥਾਂ ਵੀ ਨਹੀਂ ਰਹਿ ਗਿਆ ਗਾ, ਬੇਗਾਨੇ ਘਰ 'ਚ ਮੈਂ ਰਹਿ ਰਿਹਾ ਵਾਂ।
ਤੇ ਮੈਂ ਤਾਂ ਫਿਰ ਸੋਚਿਆ ਵੀ ਚੱਲ ਮੁੰਡਾ ਕਿਤੇ ਪਾਸੇ ਲੱਗ ਜਾਏਗਾ ਤੇ ਚਲੋ ਕੋਈ ਘਰ ਦਾ ਵੀ ਪ੍ਰਬੰਧ ਹੋ ਜਾਏਗਾ, ਬੱਚੇ ਵੀ ਵਿਆਹੇ ਜਾਣਗੇ। ਮੇਰੇ ਦੋ ਲੜਕੀਆਂ ਵੀ ਆਉਣ ਵਾਲੀਆਂ, ਤਿੰਨ ਬੱਚੇ ਵੀ ਆਉਣ ਵਾਲੇ, ਦੋ ਮੁੰਡੇ ਵੀ ਆਉਣ ਵਾਲੇ ਆ, ਪਰ ਮੇਰੇ ਪੱਲੇ ਕੁਛ ਨਹੀਂ ਰਹਿ ਗਿਆ। ਜੇ ਸਾਨੂੰ ਕਿਸੇ ਨੇ ਕੁਛ ਨਾ ਦਵਾਇਆ, ਸੁੱਖ ਗੱਲ ਸਾਨੂੰ ਕੁਛ ਨਾ ਦਿੱਤਾ, ਤਾਂ ਅਸੀਂ ਇਹਦੇ ਮੱਥੇ ਚੜ੍ਹ ਕੇ ਅਸੀਂ ਮੱਥੇ ਹੱਥ ਕਰਦੇ।
ਬਾਪੂ ਜੀ, ਆਤਮ ਹੱਤਿਆ ਕਰਨਾ ਤਾਂ ਕੋਈ ਹੱਲ ਨਹੀਂ ਨਾ। ਆਤਮ ਹੱਤਿਆ ਨਾਲ ਤਾਂ ਜਦੋਂ ਤੁਹਾਡੇ ਨਾਲ ਸਾਰੇ ਪਿੰਡ ਵਾਸੀ ਖੜੇ ਨੇ, ਸਾਰਾ ਹੱਲ ਕਰਨਗੇ। ਜਥੇਬੰਦੀਆਂ ਦੇ ਆਗੂ ਆ, ਤੁਹਾਡੇ ਨਾਲ ਖੜੇ ਆ, ਕਿਉਂਕਿ ਆਤਮ ਹੱਤਿਆ ਨਾਲ ਕੁਛ ਨਹੀਂ ਹੁੰਦਾ। ਅੱਗੇ ਵਧਣਾ ਲਈ ਆਪਾਂ ਨੂੰ ਸੰਘਰਸ਼ ਤਾਂ ਕਰਨਾ ਹੀ ਪਊਗਾ ਨਾ।
ਕੋਈ ਸੋਚ ਨਹੀਂ ਆਉਂਦੀ ਕੀ ਕਹੀਏ ਹੁਣ, ਦੱਸ ਕੀ ਨਾ ਕਹੀਏ। ਅੱਗੋਂ ਪੈਸੇ ਬਣ ਗਏ ਜਿਹੜੇ ਬਾਹਰ ਕਰਾਏ ਆ।
ਬਾਪੂ, ਹਾਲਾਤ ਕਾਫੀ, ਗੁੜੀਆ ਵੀ ਵਿਆਹੁਣ ਵਾਲੀਆਂ, ਘਰ 'ਚ ਕੋਈ ਚੀਜ਼ ਵੀ ਨਹੀਂ ਜਿਹੜੀ ਹੁਣ ਤੁਸੀਂ ਅੱਗੇ ਲੈ ਲਓਗੇ।
ਹਾਂਜੀ, ਸਾਰਾ ਪਤਾ ਨਹੀਂ ਵੇਖਣਾ ਨਹੀਂ ਰਹੀ। ਹਾਂਜੀ ਹਾਂਜੀ
ਰਸਤਾ ਕੋਈ ਜੇ ਦੇਖਿਆ ਜਾਵੇ ਤਾਂ ਸਾਰੇ ਰਸਤੇ ਦੇਣ ਲੈਣ ਵਾਲੇ ਵੀ ਜਦੋਂ ਕੁਛ ਨਹੀਂ ਰਹਿੰਦਾ ਤਾਂ ਬੰਦ ਹੋ ਜਾਂਦੇ ਆ।
ਹਾਂਜੀ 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 ਬੰਦ ਹੋ ਜਾਂਦੀ ਸਾਰੇ।
ਹੁਣ ਕਿਸ ਤਰ੍ਹਾਂ ਅੱਗੇ ਕਰੋਗੇ ਆਪਦਾ ਹਾਲਾਤ?
ਇਸ ਤਰ੍ਹਾਂ ਵੇਖੋ ਜੀ, ਹੁਣ ਇੱਕ ਛੋਟਾ ਮੁੰਡਾ ਮੇਰਾ ਖਵਿੰਦਰ ਥੋੜ੍ਹੇ ਬਹੁਤਾ ਕੰਮ ਕਰਦਾ, ਫਿਰ ਉਹਦਾ ਗੁਜ਼ਾਰਾ ਚੱਲਾਂਗੇ ਆਪਦਾ, ਟਾਈਮ ਪਾਸ ਹੀ ਕਰਨ ਵਾਲੀ ਗੱਲ ਆ, ਹੋਰ ਤਾਂ ਹੁਣ ਕੋਈ ਹੱਲ ਨਹੀਂ ਹੋ ਸਕਦਾ ਗਾ। ਚੇਅਰਮੈਨ ਨਾਲ ਆਪਣੇ ML ਸਾਹਿਬ ਵੀ ਆਪਣੇ ਨਾਲ ਕਹਿੰਦੇ ਵੀ ਅਸੀਂ ਸਾਰਾ ਕੁਝ ਕਰਾਂਗੇ, ਤੁਹਾਨੂੰ ਮੁਆਵਜ਼ਾ ਦਵਾਵਾਂਗੇ ਇਹਨਾਂ ਤੋਂ, ਇਹਨਾਂ 'ਤੇ ਕਾਰਵਾਈ ਵੀ ਕਰਾਂਗੇ।
ਕੋਈ ਗੱਲਬਾਤ ਹੋਈ ਤੁਹਾਡੀ ਏਜੰਟ ਨਾਲ?
ਨਹੀਂ, ਗੱਲਬਾਤ ਕੱਲ੍ਹ ਇੱਕ ਮਾੜੀ ਹੋਈ ਸੀ, ਕਹਿੰਦਾ ਵੀ 2 ਦਿਨ ਰੁਕੋ, ਮੈਂ ਦਿੱਲੀ ਆ, ਮੈਂ ਨਹੀਂ ਆ ਸਕਦਾ ਗਾ। ਇਹ ਮੋਗੇ ਗੱਡੀ ਖਰੀਦਦਾ ਫਿਰਦਾ ਰਿਹਾ, ਸਾਨੂੰ ਪਤਾ ਲੱਗਾ ਕਿਸੇ ਬੰਦੇ ਤੋਂ।
ਸਾਡੇ ਨਾਲ ਫਰਮਾਨ ਸਿੰਘ ਸੰਧੂ ਨੇ, ਜਿਹੜੇ ਕਿਸਾਨ ਆਗੂ ਨੇ, ਉਹ ਵੀ ਜਿਹੜੇ ਸਾਡੇ ਸੂਬਾਈ ਆਗੂ ਨੇ ਤੇ ਵੱਖ-ਵੱਖ ਜਥੇਬੰਦੀਆਂ ਦੇ। ਸਰ, ਅੱਜ ਪਰਿਵਾਰ ਦੇ ਨਾਲ ਆ ਕੇ ਖੜੇ ਆ, ਬੜਾ ਜਿਹੜਾ ਹਾਲਾਤ ਤੁਸੀਂ ਵੀ ਦੇਖਿਆ ਜਾ ਕੇ ਘਰੇ, ਬੜੇ ਮਾੜੇ ਆ ਪਰਿਵਾਰ ਦੇ। ਕਿਸ ਤਰ੍ਹਾਂ ਦੇ ਜਿਹੜੀ ਕਾਰਵਾਈ 'ਚ ਤੁਸੀਂ ਤੁਰੇ ਆ ਨਾਲ ਪਰਿਵਾਰ ਦੇ?
ਦੇਖੋ, ਇਸ ਪਰਿਵਾਰ ਨਾਲ ਇਹ ਜਿਹੜੀ ਗੱਲ ਬਹੁਤ ਮੰਦਭਾਗੀ ਹੋਈ ਆ ਕਿ ਲੱਖਾਂ ਰੁਪਈਆ ਲਾ ਕੇ ਬੱਚੇ ਨੂੰ ਚੰਗੇ ਸੁਪਨੇ ਭਵਿੱਖ ਲਈ ਉਹਨਾਂ ਨੇ ਅਮਰੀਕਾ ਭੇਜਿਆ। ਔਰ ਮੰਦਭਾਗੀ ਗੱਲ ਇਹ ਆ ਕਿ ਜਿਹੜਾ ਏਜੰਟ ਆ, ਲੋਕਲ ਏਜੰਟ ਹੋਣ ਦੇ ਨਾਂ 'ਤੇ ਇੱਕ ਫਤਿਹ ਇਮੀਗ੍ਰੇਸ਼ਨ ਖੋਲ੍ਹ ਕੇ ਧਰਮਕੋਟ ਦੇ ਵਿੱਚ ਉਹਨੇ ਹਜ਼ਾਰਾਂ ਲੋਕਾਂ ਨੂੰ ਠੱਗਿਆ ਔਰ ਇਹ ਵੀ ਪਰਿਵਾਰ ਠੱਗੀ ਦਾ ਸ਼ਿਕਾਰ ਹੋਇਆ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਪਰਚਾ ਤਾਂ ਉਹਦੇ 'ਤੇ ਦੇਣਾ ਹੈ, ਪਰ ਉਹਦੇ ਕੋਲ ਜਿਹੜੀਆਂ ਗੱਡੀਆਂ, ਜਿਹੜੀ ਜਾਇਦਾਦ ਬਣਾਈ ਆ, ਉਹਦੀ ਰਿਕਵਰੀ ਹੋਣੀ ਚਾਹੀਦੀ ਆ, ਕਿਉਂਕਿ 45 ਲੱਖ ਦੀ ਰਿਕਵਰੀ ਪਰਚੇ ਨਾਲ ਨਹੀਂ ਹੋਣੀ, ਉਹਦੀ ਰਿਕਵਰੀ ਜ਼ਰੂਰੀ ਆ। ਉਹਦੇ ਪਰਿਵਾਰ 'ਤੇ ਉਹਦੇ 'ਤੇ ਪਰਚਾ ਦੇਣਾ ਬਣਦਾ। ਅਤੇ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਆ, ਜਥੇਬੰਦੀ ਭਾਰਤੀ ਕਿਸਾਨ ਯੂਨੀਅਨ Punjab ਇਸ ਪਰਿਵਾਰ ਦੇ ਨਾਲ ਹਿੱਕ ਡਾਹ ਕੇ ਖੜ੍ਹੀ ਆ। ਧਰਨਾ ਮੁਜ਼ਾਹਰਾ ਜੋ ਵੀ ਕਰਨਾ ਹੋਇਆ ਅਸੀਂ ਕਰਾਂਗੇ। ਅਸੀਂ DSP ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ 'ਤੇ FIR ਦਰਜ ਕਰਦੇ ਹਾਂ। FIR ਦਰਜ ਹੋਣ ਤੋਂ ਬਾਅਦ ਜਿਹੋ ਜਿਹੇ ਹਾਲਾਤ ਹੋਏ ਉਹ ਦੇਖਦੇ ਆ, ਨਹੀਂ ਤੇ ਫਿਰ ਧਰਨਾ ਪ੍ਰਦਰਸ਼ਨ ਕਰਕੇ ਉਹਦੇ ਤੋਂ ਰਿਕਵਰੀ ਵੀ ਕਰਵਾਵਾਂਗੇ, ਉਹਦੇ ਘਰ ਅੱਗੇ ਧਰਨਾ ਲਾਵਾਂਗੇ ਔਰ ਜਿਹੜਾ ਵੀ ਉਹਦਾ ਹੋਇਆ ਉਹ ਹਰਜਾਨਾ ਉਹਨਾਂ ਤੋਂ ਲੈ ਕੇ ਦੇਵਾਂਗੇ।
USA ਤੋਂ ਇਹਨੂੰ ਡਿਪੋਰਟ ਕਰਕੇ ਜਿਹੜਾ ਹੈਗਾ ਵਾਪਸ ਪਿੰਡ ਭੇਜ ਦਿੱਤਾ ਗਿਆ। ਅੱਜ ਮੈਂ ਘਰੇ ਆਇਆ, ਵੀਰ ਦੇ ਫਾਦਰ ਸਾਹਿਬ ਸਰਦਾਰ ਸੁਖਦੇਵ ਸਿੰਘ, ਅੱਜ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਸਾਰੀ ਗੱਲਬਾਤ ਸੁਣੀ ਹੈ ਕਿ ਕਿਵੇਂ ਕਿਵੇਂ ਕੀ ਕੀ ਕੁਛ ਇਹਦੇ ਨਾਲ ਵਾਪਰੀ ਹੈ, ਕੀ ਕੀ ਕੁਛ ਹੋਇਆ। ਇੱਥੋਂ ਜਦੋਂ ਜਹਾਜ਼ ਚੜ੍ਹਿਆ ਸ਼ੈਨਗਨ ਵੀਜ਼ਾ ਲੈ ਕੇ, ਬਾਅਦ ਦੇ ਵਿੱਚ ਹੌਲੀ ਹੌਲੀ ਹੁੰਦਾ ਹੋਇਆ ਮੈਕਸੀਕੋ, ਮੈਕਸੀਕੋ ਤੋਂ ਬਾਰਡਰ ਕ੍ਰੋਸ ਕਰਕੇ ਕੈਂਪ ਦੇ ਵਿੱਚ ਗਿਆ। ਕੈਂਪ ਦੇ ਵਿੱਚ ਕਿਸ ਤਰ੍ਹਾਂ ਅਣਮਨੁੱਖੀ ਵਿਹਾਰ ਇਹਨਾਂ ਨਾਲ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੈਂਪ ਤੋਂ ਹੀ ਸਿੱਧਾ ਜਹਾਜ਼ਾਂ ਦੇ ਵਿੱਚ ਲੱਦ ਕੇ ਜਿਹੜਾ ਹੈਗਾ ਵਾਪਸ ਕੀਤਾ ਗਿਆ। ਕਹਾਣੀ ਸੁਣ ਕੇ ਲੂੰ ਕੰਡੇ ਖੜ੍ਹੇ ਹੋ ਗਏ ਕਿ ਜਿਹੜੇ ਇਹ ਹਾਲਾਤ ਨੇ, ਵੇਖੋ ਇਹ ਅਣਮਨੁੱਖੀ ਜੇ ਮੈਂ ਕਹਾਂ ਵੀ ਤਸੀਹੇ ਆ ਤਾਂ ਉਹ ਆ। ਅੱਜ ਵੀਰ ਦੇ ਘਰੇ ਆ ਕੇ ਇਹੀ ਹੌਸਲਾ ਦੇਣ ਆਇਆ ਕਿ ਅਸੀਂ ਸਾਰੇ, ਸਾਰਾ ਨਗਰ, ਸਾਰਾ ਹਲਕਾ, ਸਾਰੀ ਸਰਕਾਰ ਤੁਹਾਡੇ ਨਾਲ ਖੜ੍ਹੀ ਆ। ਜੋ ਮਾੜਾ ਸਮਾਂ ਸੀ, ਬਜ਼ੁਰਗਾਂ ਨੂੰ ਵੀ ਇਹੀ ਹੌਸਲਾ ਦਿੱਤਾ ਵੀ ਚੱਲ ਆਪਣਾ ਪੁੱਤ ਸਹੀ ਸਲਾਮਤ ਘਰੇ ਆ ਗਿਆ। ਕੋਸ਼ਿਸ਼ ਕਰਾਂਗੇ ਤੁਹਾਨੂੰ ਪੈਰਾਂ 'ਤੇ ਖੜ੍ਹਾ ਕਰਨ ਦੀ, ਕੋਸ਼ਿਸ਼ ਕਰਾਂਗੇ ਜੋ ਜੋ ਤੁਹਾਡੇ ਨਾਲ ਧੱਕੇ ਹੋਏ ਆ ਉਹਨਾਂ ਦਾ ਇਨਸਾਫ ਦਿਵਾਉਣ ਲਈ।
Punjab ਸਰਕਾਰ ਤੋਂ ਮੰਗ ਵੀ ਕੀਤੀ ਹੈ ਕਿ ਇਕੱਲੀ FIR ਦਰਜ ਨਾ ਕੀਤੀ ਜਾਵੇ, ਇਹਦੇ ਜਿਹੜੇ ਏਜੰਟ ਕੋਲੇ ਜਿਹੜੇ ਵਹੀਕਲ ਨੇ ਜਾਂ ਕੋਈ ਸਾਧਨ ਨੇ ਉਹ ਵੀ ਜ਼ਬਤ ਕੀਤੇ ਜਾਣ, ਜਿੰਨਾ ਚਿਰ ਪਰਿਵਾਰ ਦੀ ਜਿਹੜੀ ਪੈਸਿਆਂ ਦੀ ਭਰਪਾਈ ਨਹੀਂ ਹੁੰਦੀ। ਤੇ ਜੇਕਰ ਸਾਨੂੰ ਕਹਿਣਾ ਕਿ ਜਥੇਬੰਦੀ ਦਾ ਧਰਨਾ ਲਾਉਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ। ਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦੀ ਵੀ ਗੱਲ ਕਹੀ ਕਿ ਉਹਨਾਂ ਵੱਲੋਂ ਵੀ ਜਿਹੜਾ ਭਰੋਸਾ ਦਿੱਤਾ ਗਿਆ ਕਿ ਬਣਦੀ ਕਾਰਵਾਈ ਏਜੰਟ ਖਿਲਾਫ ਜ਼ਰੂਰ ਕੀਤੀ ਜਾਵੇਗੀ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.